ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੀਵਾਨ ਟੋਡਰ ਮੱਲ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੀ ਖਬਰ ਪਤਾ ਲੱਗੀ ਤਾਂ ਉਹ ਭੱਜ ਕੇ ਹੰਸਲਾ ਨਦੀ ਦੇ ਪਾਸ ਪਹੁੰਚੇ, ਪਰ ਉੱਥੇ ਮੁਗਲਾਂ ਦਾ ਪਹਿਰਾ ਲੱਗਾ ਹੋਇਆ ਸੀ। ਦੀਵਾਨ ਟੋਡਰ ਮੱਲ ਨੂੰ ਪਵਿੱਤਰ ਦੇਹਾਂ ਨੂੰ ਛੂਹਣ ਵੀ ਨਹੀਂ ਦਿੱਤਾ ਗਿਆ ਮੁਗਲਾਂ ਨੇ, ਕਿਉਂਕਿ ਵਜ਼ੀਰ ਖਾਂ ਦਾ ਹੁਕਮ ਸੀ ਕਿ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ। ਜਦੋਂ ਵੀ ਪਵਿੱਤਰ ਦੇਹਾਂ ਨੂੰ ਹੰਸਲਾ ਨਦੀ ਦੇ ਕੰਢੇ 'ਤੇ ਪਈਆਂ ਨੂੰ ਤਿੰਨ ਦਿਨ ਬੀਤ ਚੁੱਕੇ ਸਨ, ਪਰ ਦੀਵਾਨ ਟੋਡਰ ਮੱਲ ਕਈ ਯਤਨ ਕੀਤੇ, ਪਰ ਢੀਠ ਵਜ਼ੀਰ ਖਾਂ ਹਾਲੇ ਵੀ ਆਪਣੀ ਗੱਲ 'ਤੇ ਅੜਿਆ ਹੋਇਆ ਸੀ। ਪਰ ਦੀਵਾਨ ਟੋਡਰ ਮੱਲ ਦੀ ਪਹੁੰਚ ਦਿੱਲੀ ਤੱਕ ਸੀ। ਜਦੋਂ ਸੂਬੇ ਦੇ ਬਾਹਰੋਂ ਵੀ ਕਈ ਮੋਹਤਬਾਰ ਬੰਦਿਆਂ ਅਤੇ ਵੱਡੇ ਵੱਡੇ ਦੀਆਂ ਸਿਫਾਰਸ਼ਾਂ ਲਗਾਈਆਂ ਗਈਆਂ ਅਤੇ ਅਖੀਰਕਾਰ ਵਜ਼ੀਰ ਖਾਂ ਕੋਲ ਕੋਈ ਰਾਹ ਨਹੀਂ ਬਚ ਪਾਇਆ। ਇਸ ਰਾਹ ਕੋਈ ਸੌਖਾ ਨਹੀਂ ਸੀ ਸੰਸਕਾਰ ਕਰਨਾ। ਜਿੰਨੀ ਵੀ ਥਾਂ ਦੀ ਲੋੜ ਸੀ, ਉਹਨੇ ਉੱਥੋਂ ਦੇ ਦੀਵਾਨ ਟੋਡਰ ਮੱਲ ਨੂੰ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦਣ ਲਈ ਕਿਹਾ ਗਿਆ। ਦੀਵਾਨ ਟੋਡਰ ਮੱਲ ਉਂਝ ਤਾਂ ਬਹੁਤ ਅਮੀਰ ਸੀ, ਪਰ ਲਗਭਗ ਬਾਰਾਂ ਬਾਈ ਬਾਰਾਂ ਫੁੱਟ ਦੀ ਥਾਂ ਨੂੰ ਮੋਹਰਾਂ ਖੜ੍ਹੀਆਂ ਕਰਕੇ ਖਰੀਦਣ ਨੂੰ ਗੱਡਾ ਭਰ ਕੇ ਮੋਹਰਾਂ ਦੀ ਲੋੜ ਸੀ। ਦੀਵਾਨ ਟੋਡਰ ਮੱਲ ਜੀ ਦੇ ਭਰਾ ਦਾ ਵੀ ਇਤਿਹਾਸ ਦੇ ਵਿੱਚ ਨਾਮ ਹੁੰਦਾ ਹੈ, ਭਾਈ ਨਾਗਰ ਮੱਲ। ਇਹਨਾਂ ਨੇ ਖੜ੍ਹੇ ਪੈਰ ਚੱਲਿਆ ਚਲਾਇਆ ਵਪਾਰ, ਗੋਦਾਮ ਵਿੱਚ ਪਿਆ ਸਾਰਾ ਅਨਾਜ, ਸੈਂਕੜੇ ਏਕੜ ਵਿੱਚ ਫੈਲਿਆ ਫਲਾਂ ਦਾ ਬਾਗ ਘਾਟੇ ਵਾਧੇ ਵਿੱਚ ਵੇਚ ਕੇ ਮੋਹਰਾਂ ਇਕੱਠੀਆਂ ਕੀਤੀਆਂ। ਇਤਿਹਾਸ ਵਿੱਚ ਦਰਜ ਹੈ ਕਿ ਇੰਨੀ ਵੱਡੀ ਗਿਣਤੀ 'ਚ ਮੋਹਰਾਂ ਦਾ ਇੰਤਜ਼ਾਮ ਕਰਨ ਲਈ ਗੁਆਂਢੀ ਸੂਬੇ ਤੋਂ ਵੀ ਮੋਹਰਾਂ ਲਿਆਂਦੀਆਂ ਗਈਆਂ। ਫਿਰ ਵੱਡੇ ਵੱਡੇ ਬੋਰੇ ਭਰ ਕੇ ਗੱਡੇ 'ਤੇ ਲੱਦ ਕੇ ਉਸ ਸਥਾਨ 'ਤੇ ਲਿਆਂਦੇ ਗਏ ਅਤੇ ਇੱਕ ਪਾਸੇ ਵਜ਼ੀਰ ਖਾਂ ਕੁਰਸੀ ਡਾਹ ਕੇ ਬੈਠਾ ਸੀ। ਭਾਈ ਟੋਡਰ ਮੱਲ ਜੀ ਅਤੇ ਉਸ ਦਾ ਭਾਈ ਉਸ ਦਾ ਭਰਾ ਨਾਗਰ ਮੱਲ ਜੀ ਮੋਹਰਾਂ 'ਤੇ ਮੋਹਰਾਂ ਜੋੜੀ ਜਾ ਰਹੇ ਸਨ ਅਤੇ ਪਵਿੱਤਰ ਦੇਹਾਂ ਅਜੇ ਹੰਸਲਾ ਨਦੀ ਦੇ ਪਾਸ ਹੀ ਪਈਆਂ ਸਨ। ਅਜੇ ਤੱਕ ਵੀ ਪਵਿੱਤਰ ਦੇਹਾਂ ਨੂੰ ਹੱਥ ਨਹੀਂ ਲਾਉਣ ਦਿੱਤਾ ਗਿਆ ਅਤੇ ਜਦੋਂ ਉਸ ਥਾਂ 'ਤੇ ਸੋਨੇ ਦੀਆਂ ਮੋਹਰਾਂ ਵਿਛਾ ਦਿੱਤੀਆਂ, ਉਸ ਤੋਂ ਬਾਅਦ ਸੰਸਕਾਰ ਕਰਨ ਦੀ ਇਜਾਜ਼ਤ ਮਿਲੀ ਅਤੇ ਗੁਰੂ ਘਰ ਦੇ ਸਿੱਖ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਹੋਏ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਸੰਸਕਾਰ ਕਰਨ ਵਾਲੀ ਥਾਂ 'ਤੇ ਲੈ ਕੇ ਆਈਆਂ। ਇੱਥੇ ਸੰਸਕਾਰ ਦੇ ਸਮੇਂ ਭਾਈ ਟੋਡਰ ਮੱਲ ਜੀ ਦਾ ਪਰਿਵਾਰ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਮੌਜੂਦ ਸੀ। ਪਹਿਲਾਂ ਚੰਦਨ ਦੀ ਲੱਕੜ ਦੀ ਚਿਖਾ ਤਿਆਰ ਕੀਤੀ ਅਤੇ ਉਸ ਤੋਂ ਬਾਅਦ ਭਾਈ ਟੋਡਰ ਮੱਲ ਜੀ, ਭਾਈ ਭਾਈ ਨਾਗਰ ਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰਿਆਂ ਨੇ ਇਹਨਾਂ ਨੇ ਮਿਲ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਤਿਮ ਇਸ਼ਨਾਨ ਕਰਵਾਇਆ। ਮਾਤਾ ਗੁਜਰ ਕੌਰ ਜੀ ਨੂੰ ਵੀ ਇਸ਼ਨਾਨ ਕਰਵਾਇਆ ਗਿਆ। ਭਾਈ ਟੋਡਰ ਮੱਲ ਜੀ ਦੀ ਘਰਵਾਲੀ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਨੇ। ਇਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਵਿਚਕਾਰ ਲਟਾ ਦਿੱਤਾ ਗਿਆ। ਮਾਤਾ ਗੁਜਰ ਕੌਰ ਦੇ ਦੋਵੇਂ ਪਾਸੇ ਲਟਾਇਆ ਗਿਆ ਦੋਵੇਂ ਸਾਹਿਬਜ਼ਾਦਿਆਂ ਨੂੰ। ਕਿਸੇ ਵੀ ਇਤਿਹਾਸ ਵਿੱਚ ਤਰੀਕ ਦਾ ਜ਼ਿਕਰ ਨਹੀਂ ਮਿਲਦਾ, ਪਰ ਇਹ ਮੰਨਿਆ ਜਾਂਦਾ ਹੈ ਕਿ ਚੌਦਾਂ ਪੰਦਰਾਂ ਪੋਹ ਦੇ ਕਰੀਬ ਇਹਨਾਂ ਸਾਰਿਆਂ ਨੇ ਰਲ ਕੇ ਫੁੱਲ ਚੁਗੇ ਹੋਣਗੇ।
ਜਦੋਂ ਕੁਝ ਸਮੇਂ ਬਾਅਦ ਟੋਡਰ ਮੱਲ ਜੀ ਨੂੰ ਗੁਰੂ ਜੀ ਦੇ ਦਰਸ਼ਨ ਹੋਏ ਤਾਂ ਉਸਨੇ ਜੋ ਮੰਗਿਆ ਉਹ ਸੁਣ ਕੇ ਸੰਗਤ ਵੀ ਹੈਰਾਨ ਹੋ ਗਈ। ਦੀਵਾਨ ਟੋਡਰ ਮੱਲ ਜੀ ਨੇ ਅਰਜ਼ ਕੀਤਾ ਕਿ ਗੁਰੂ ਜੀ, ਤੁਸੀਂ ਵਰ ਦਿਓ ਕਿ ਮੇਰਾ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਤਾਂ ਜਦੋਂ ਬਾਅਦ ਵਿੱਚ ਸਿੱਖਾਂ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਇਹ ਜ਼ਮੀਨ ਗੁਰੂ ਘਰ ਦੇ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਮੇਰੇ ਪੁੱਤਰ ਜਾਂ ਆਉਣ ਵਾਲੀ ਪੀੜ੍ਹੀ 'ਚੋਂ ਕੋਈ ਆ ਕੇ ਦਾਅਵਾ ਕਰੇ ਵੀ ਇਹ ਜ਼ਮੀਨ ਸਾਡੇ ਵੱਡ ਵਡੇਰਿਆਂ ਦੀ ਸੀ, ਉਹਨਾਂ ਨੇ ਖਰੀਦੀ ਸੀ, ਇਸ ਦੇ ਮਾਲਕ ਅਸੀਂ ਹਾਂ। ਕਿੰਨੀ ਮਹਾਨ ਸੋਚ ਦੇ ਮਾਲਕ ਸਨ ਭਾਈ ਟੋਡਰ ਮੱਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।